The city headlines ਤੋਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਕਿ ਕਿਵੇਂ ਇੱਕ ਵੱਡੇ ਪੱਧਰ ਤੇ ਕਹਿ ਸਕਦੇ ਹਾਂ ਜਿਹੜੀ ਅੱਗ ਹੈ ਉਹ ਲੱਗੀ ਹੈ। ਫਿਲਹਾਲ ਹਾਲੇ ਵੀ ਤੁਸੀਂ ਬੁਛਾਰਾਂ ਦੇਖ ਰਹੇ ਹੋਵੋਗੇ ਪਾਣੀ ਦੀਆਂ ਕਿ ਕਿਵੇਂ ਪਾਣੀ ਜਿਹੜਾ ਵਾ ਉਹ ਲਗਾਤਾਰ fire brigade ਦੀਆਂ ਗੱਡੀਆਂ ਲਗਾਤਾਰ ਆ ਰਹੀਆਂ ਨੇ। ਤਿੰਨ ਗੱਡੀਆਂ ਮੌਕੇ ਤੇ ਹੀ ਇੱਥੇ ਖੜੀਆਂ ਨੇ ਤੇ ਹੋਰ ਵੀ ਗੱਡੀਆਂ ਜਿਹੜੀਆਂ ਆ ਰਹੀਆਂ, ਪਰ ਫਿਲਹਾਲ ਹਾਲੇ ਤੱਕ ਅੱਗ ਤੇ ਕਾਬੂ ਹੈ ਉਹ ਨਹੀਂ ਪਾਇਆ ਗਿਆ। 7 ਵਜੇ ਦਾ ਜਦੋਂ ਇਹਨਾਂ ਨੂੰ ਇਤਲਾਹ ਮਿਲਦੀ ਤੇ ਉਸ ਤੋਂ ਬਾਅਦ ਇਹ fire brigade ਨੂੰ ਇਤਲਾਹ ਕਰਦੇ ਨੇ, ਤਾਂ ਮੌਕੇ ਤੇ fire brigade ਦੇ ਜਿਹੜੇ ਮੁਲਾਜ਼ਮ ਨੇ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋਵੋਗੇ ਕਿ ਕਿਵੇਂ ਜਿਹੜੀ ਕੜੀ ਮੁਸ਼ੱਕਤ ਜਿਹੜੀ ਹੈ ਉਹ ਕਰ ਰਹੇ, ਕੜੀ ਮਿਹਨਤ ਕਰ ਰਹੇ ਨੇ ਵੀ ਅੱਗ ਤੇ ਕਾਬੂ ਜਿਹੜਾ ਵਾ ਉਹ ਪਾਇਆ ਜਾ ਸਕੇ। ਪਰ ਜੇ ਨੁਕਸਾਨ ਦੀ ਗੱਲ ਕਰੀਏ ਤਾਂ ਪੂਰਾ ਇਸ ਤਰ੍ਹਾਂ ਤੁਸੀਂ ਧੂੰਆਂ ਵੀ ਦੇਖ ਰਹੇ ਹੋਵੋਗੇ ਤੇ ਨਾਲ ਹੀ ਜਿਹੜਾ ਸ਼ੈੱਡ ਹੈਗਾ, ਸ਼ੈੱਡ ਪੂਰਾ ਦਬ ਚੁੱਕਾ ਹੈਗਾ, ਉੱਪਰੋਂ ਸ਼ੈੱਡ ਵੀ ਥੱਲੇ ਡਿੱਗ ਚੁੱਕਾ ਹੈਗਾ ਤੇ ਸਮਾਨ ਜਿਹੜਾ ਸਾਰਾ ਥੱਲੇ ਗੋਡਾਊਨ ਜਿਹੜਾ ਸੀਗਾ ਕਬਾੜ ਦਾ, ਉਹ ਬਿਲਕੁਲ ਜਲ ਕੇ ਖਾਕ ਹੋ ਚੁੱਕਾ ਹੈ। ਤੇ ਉਸ ਦੇ ਨਾਲ ਹੀ ਇੱਕ ਇਹ ਮੰਦਭਾਗੀ ਜਿਹੜੀ ਘਟਨਾ ਇਹ ਲੁਧਿਆਣਾ ਦੇ ਸਾਈਕਲ ਮਾਰਕੀਟ ਦੇ ਸੈਂਟਰਲ ਇਲਾਕੇ ਦੀ ਹੈ, ਜਿੱਥੇ ਵੱਡੇ ਪੱਧਰ ਤੇ ਜਿਹੜੀ ਹੈ ਅੱਗ ਲੱਗਦੀ ਹੈ ਤੇ ਨਾਲ ਦੋ ਫੈਕਟਰੀਆਂ ਜਿਹੜੀਆਂ ਨੇ ਉਹ ਵੀ ਜਲ ਕੇ ਖਾਕ ਜਿਹੜੀਆਂ ਨੇ ਉਹ ਦਿਖਾਈ ਦੇ ਰਹੀਆਂ ਨੇ। ਜਿਸ ਤਰ੍ਹਾਂ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਕਿਹਾ ਵੀ ਸਾਡਾ ਵੀ ਜਿਹੜਾ ਨੁਕਸਾਨ ਹੈ ਉਹ ਵੀ ਹੋਇਆ ਹੈ। ਤਾਂ ਮੌਕੇ ਦੀ ਲਾਈਵ ਤਸਵੀਰਾਂ ਤੁਹਾਨੂੰ ਇੱਧਰ ਦੀ factory ਦੀ ਵੀ ਦਿਖਾਊਂਗਾ ਕਿ ਕਿਵੇਂ ਜਿਹੜਾ ਨਾਲ ਦੇ ਗਵਾਂਢੀਆਂ ਦਾ ਵੀ ਜਿਹੜਾ ਕਾਫੀ ਨੁਕਸਾਨ ਹੋਇਆ। ਪਰ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੀਆਂ ਬੁਛਾਰਾਂ ਇਸ ਤਰ੍ਹਾਂ ਪੈ ਰਹੀਆਂ ਨੇ ਤੇ ਧੂੰਆਂ ਇਸ ਤਰ੍ਹਾਂ ਉੱਡ ਰਿਹਾ ਹੈਗਾ। ਲੱਗ ਰਿਹਾ ਕਿ ਹਾਲੇ ਵੀ ਜਿਹੜਾ ਅੱਗ ਤੇ ਜਿਹੜਾ ਕਾਬੂ ਹੈ ਉਹ ਅੰਦਰਲੇ ਹਿੱਸਿਆਂ 'ਚ ਨਹੀਂ ਪਾ ਸਕੇ ਆ, ਪਰ ਫਿਲਹਾਲ ਕੋਸ਼ਿਸ਼ ਹੈ ਉਹ ਕਰਦੇ ਪਏ ਨੇ। ਧੂੰਆਂ ਦੇਖ ਸਕਦੇ ਹੋ ਕਿ ਕਿਵੇਂ ਉੱਡ ਰਿਹਾ ਹੈ। ਤਾਂ ਪੂਰਾ ਸੈਂਟਰਲ ਏਰੀਆ ਜਿਹੜਾ ਕਹਿ ਸਕਦੇ ਹਾਂ ਸਾਈਕਲ ਮਾਰਕੀਟ ਦਾ ਸੈਂਟਰਲ ਇਲਾਕਾ ਇਸ ਧੂੰਏਂ ਦੇ ਵਿੱਚ ਤਬਦੀਲ ਨਜ਼ਰ ਆ ਰਿਹਾ। ਤਾਂ ਉੱਥੇ ਹੀ ਪੂਰੇ ਗਲੀ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ 'ਚ ਦਹਿਸ਼ਤ ਵੀ ਹੈ ਕਿ ਕਿਤੇ ਅੱਗ ਵੱਧ ਨਾ ਜਾਵੇ। ਹਾਲੇ ਅੱਗ ਤੇ ਕਿਉਂਕਿ ਕਾਬੂ ਨਹੀਂ ਪਾਇਆ ਗਿਆ ਹੈ, ਤਾਂ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਜ਼ਰੂਰ ਹੈ। ਲੋਕ ਵੀ ਇੱਥੇ ਖੜੇ ਨਜ਼ਰ ਆ ਰਹੇ ਹੋਣਗੇ। ਇਹ ਕਬਾੜ ਦਾ ਗੋਡਾਊਨ ਸੀ, ਤਾਂ ਦੂਜੇ ਪਾਸੇ ਇੱਕ ਇਲਜ਼ਾਮ ਵੀ ਲੱਗਦਾ ਹੈ ਕਿ ਇਹਨਾਂ ਨੇ ਅੱਗ ਜਿਹੜੀ ਹੈ ਉਹ ਆਪ ਲਗਾਈ ਹੈ, ਪਰ ਫਿਰ ਉਹ ਕਹਿੰਦੇ ਨੇ ਵੀ 7 ਵਜੇ ਸਾਨੂੰ ਇਤਲਾਹ ਮਿਲਦੀ ਤੇ ਉਸ ਤੋਂ ਬਾਅਦ ਅਸੀਂ ਫਟਾਫਟ ਪ੍ਰਸ਼ਾਸਨ ਅਪੀਲ ਕਰ ਉਹਨਾਂ ਨੂੰ ਸੱਦਦੇ ਹਾਂ ਤੇ ਉਸ ਤੋਂ ਬਾਅਦ ਅੱਗ ਬੁਝਾਉਣੀ ਜਿਹੜੀ ਹੈ fire brigade ਦੇ ਮੁਲਾਜ਼ਮ ਸ਼ੁਰੂ ਕਰ ਦਿੰਦੇ ਨੇ। ਤਾਂ ਇੱਕ ਇੱਕ ਲੁਧਿਆਣਾ ਦੇ ਸਾਈਕਲ ਮਾਰਕੀਟ ਦੇ ਸੈਂਟਰਲ ਮਾਰਕੀਟ ਦੇ ਵਿੱਚ ਖੜੇ ਆ, ਜਿੱਥੇ ਇੱਕ ਗੋਡਾਊਨ ਦੇ ਵਿੱਚ ਅੱਗ ਲੱਗ ਜਾਂਦੀ ਹੈ। ਤਾਂ ਤਸਵੀਰਾਂ ਤੁਹਾਨੂੰ ਦੇਖ ਸਕਦੇ ਹੋਵੋਗੇ ਕਿ ਕਿਵੇਂ ਇੱਕ ਭਿਆਨਕ ਅੱਗ ਜਿਹੜੀ ਹੈ ਉਹ ਲੱਗੀ ਹੈ। ਤਾਂ ਇੱਥੇ fire brigade ਦੀਆਂ ਗੱਡੀਆਂ ਜਿਹੜੀਆਂ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਵੀ ਪਾ ਰਹੀਆਂ ਨੇ, ਪਰ ਫਿਲਹਾਲ ਹਾਲੇ ਤੱਕ ਗੱਲ ਕਰੀਏ ਤਾਂ ਅੱਗ ਤੇ ਕਾਬੂ ਜਿਹੜਾ ਵਾ ਪੱਕੇ ਤੌਰ ਤੇ ਨਹੀਂ ਕੀਤਾ ਗਿਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋਵੋਗੇ ਕਿ ਕਿਵੇਂ ਸਾਰਾ ਜਿਹੜਾ ਸ਼ੈੱਡ ਦਾ ਸੀਗਾ, ਉੱਪਰ ਸ਼ੈੱਡ ਸੀ ਤੇ ਸ਼ੈੱਡ ਵੀ ਜਿਹੜਾ ਸਾਰਾ ਕੁਝ ਡਿੱਗ ਚੁੱਕਾ ਹੈ। ਅੰਦਰੋਂ ਸਮਾਨ ਵੀ ਜਿਹੜਾ ਹੈ ਉਹ ਸਾਰਾ ਜਲ ਕੇ ਜਿਹੜਾ ਖਾਕ ਹੋ ਚੁੱਕਾ ਹੈ। ਟਰਾਂਸਫਾਰਮ ਦੇ ਨਾਲ ਵੱਡਾ ਹਾਦਸਾ ਵੀ ਹੋ ਸਕਦਾ ਸੀ, ਪਰ ਚਲੋ ਗੱਲਬਾਤ ਕਰਦੇ ਹਾਂ ਕਿ ਕੋਈ ਜਾਨੀ ਮਾਲੀ ਦਾ ਨੁਕਸਾਨ ਤਾਂ ਨਹੀਂ ਹੋਇਆ, ਕਿਉਂਕਿ ਜਿਸ ਤਰ੍ਹਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ, ਇਸ ਤੋਂ ਤਾਂ ਸਾਫ਼ ਪਤਾ ਲੱਗ ਰਿਹਾ ਕਿ ਅੱਗ ਕਿਸ ਤਰ੍ਹਾਂ ਭਿਆਨਕ ਜਿਹੜੀ ਹੈ ਉਹ ਇੱਥੇ ਲੱਗੀ ਹੋਏਗੀ। ਤਾਂ ਪਰ ਤਿੰਨ ਤਿੰਨ ਚਾਰ ਚਾਰ ਗੱਡੀਆਂ ਜਿਹੜੀਆਂ ਨੇ ਉਹ fire brigade ਦੀਆਂ ਪਹੁੰਚੀਆਂ ਹੋਈਆਂ ਨੇ, ਉਹਨਾਂ ਨੇ ਅੱਗ ਤੇ ਜਿਹੜਾ ਉਹ ਕਾਬੂ ਪਾਇਆ। ਸਰ, ਕਿਵੇਂ ਲੱਗੀ ਅੱਗ, ਕੁਝ ਪਤਾ ਹੈਗਾ ਜੀ?
ਸਰ, ਪਿਛਲੇ 4 ਦਿਨ ਤੋਂ ਮਤਲਬ ਅੱਗ ਇੱਥੇ ਕਬਾੜ ਦਾ ਗਡਾਊਨ ਹੈਗਾ ਜੀ ਤੇ ਅੱਗ ਲੱਗੀ ਹੋਈ ਸੀਗੀ ਜੀ।
ਜੀ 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 ਹੂੰ ਜੀ
ਇਹ ਉੱਪਰ ਪਾਣੀ ਪਾ ਦਿੰਦੇ ਸੀਗੇ, ਅੱਗ ਬੁਝ ਜਾਂਦੀ ਸੀਗੀ ਜੀ। ਸਮੈਲ ਸਾਨੂੰ ਆਉਂਦੀ ਸੀ। ਲੋਕਾਂ ਨੇ ਇਹਨਾਂ ਨੂੰ ਕਿਹਾ ਨੂੰ ਮਤਲਬ ਕਰੋ ਤੁਸੀਂ ਠੀਕ, ਹੈ ਕਿ ਅਸੀਂ ਪਾਣੀ ਪਾ ਰਹੇ ਹਾਂ ਜੀ, ਪਾਣੀ ਪਾ ਰਹੇ ਹਾਂ, ਠੀਕ ਹੋ ਰਹੀ ਹੈ ਜੀ ਮਤਲਬ, ਲੇਕਿਨ ਮਤਲਬ ਨਹੀਂ ਹੋਈ ਠੀਕ ਜੀ।
ਹੂੰ ਹੂੰ
ਔਰ ਕੱਲ ਰਾਤੀ ਇਹਨੇ ਭਿਆਨਕ ਰੂਪ ਲੈ ਲਿਆ।
ਹੂੰ ਹੂੰ ਹੂੰ
ਔਰ ਮੈਂ ਇਹਨਾਂ ਦਾ ਗੁਆਂਢੀ ਹੈਗਾ ਵਾਂ ਜੀ, ਮੇਰੀ ਸਾਰੀ ਬਿਲਡਿੰਗ ਸੜ ਗਈ ਹੈ ਜੀ, ਮਤਲਬ ਉੱਪਰ ਸੈਕਿੰਡ ਫਲੋਰ, ਫਸਟ ਫਲੋਰ ਸਾਰੀ ਅੱਗ ਨਾਲ ਸੜ ਗਈ ਹੈ ਜੀ, ਮਤਲਬ ਸਾਰਾ ਮਾਲ ਮੇਰਾ ਨੁਕਸਾਨ।
ਹੂੰ ਨਹੀਂ, ਮਤਲਬ ਤੁਸੀਂ ਕਹਿ ਰਹੇ ਹੋ ਵੀ ਇਹਨਾਂ ਨੇ ਵੀ ਅੱਗ ਆਪ ਲਾਈ ਹੈ ਵੀ ਇਹਦਾ ਮਤਲਬ?
ਹਾਂਜੀ ਹਾਂਜੀ, ਮਤਲਬ 4 ਦਿਨ ਤੋਂ ਜਿਹੜੀ ਚੀਜ਼ ਲੱਗੀ ਹੋਈ ਤੁਸੀਂ ਉਹਨੂੰ ਬੁਝਾਉਣ ਦੀ ਕੋਸ਼ਿਸ਼ ਨਹੀਂ ਕਰੋਗੇ?
ਹੂੰ
ਤੁਸੀਂ ਬੁਲਾਓਗੇ ਨਹੀਂ fire brigade ਨੂੰ?
ਹੂੰ
ਮਤਲਬ 4 ਦਿਨ ਤੋਂ ਬੁਲਾਇਆ ਨਹੀਂ ਇਹਨੇ ਕਿਸੇ ਨੂੰ ਜੀ ਮਤਲਬ।
ਹੂੰ ਅੱਛਾ, ਅੰਦਰ ਕਬਾੜ ਦਾ ਕੰਮ ਸੀ ਕੀ?
ਤਾਂ ਕਿ ਇਹਨਾਂ ਹਾਂ, ਕਬਾੜ ਹੀ ਹੈ ਤੁਹਾਡੇ ਸਾਹਮਣੇ, ਤੁਸੀਂ ਫੋਟੋਆਂ ਖਿੱਚ ਕੇ ਦੇਖ ਲਓ, ਕਬਾੜ ਹੀ ਪਿਆ ਹੋਇਆ ਸਾਰਾ ਮਤਲਬ ਜੀ।
ਹੂੰ ਕਿੰਨੀ ਦੇਰ ਤੋਂ ਜਿਹੜੀ ਅੱਗ ਇੱਥੇ ਲੱਗੀ ਹੋਈ ਸੀ ਹੁਣ?
ਮਤਲਬ ਪਿਛਲੇ 4 ਦਿਨ ਤੋਂ ਲੱਗੀ ਹੋਈ ਹੈ ਜੀ ਇੱਥੇ।
4 ਦਿਨ ਤੋਂ ਅੱਗ ਲੱਗੀ ਹੋਈ ਸੀ?
ਹਾਂਜੀ ਹਾਂਜੀ, ਪਾਣੀ ਪਾ ਕੇ ਬੁਝਾ ਰਹੇ ਸੀਗੇ, ਪਾਣੀ ਪਾ ਕੇ ਬੁਝਾ ਰਹੇ ਸੀ, ਉਹ ਬੁੱਝੀ ਨਹੀਂ ਮਤਲਬ ਜੀ।
ਹਾਂ ਹਾਂ
ਇਹਨਾਂ ਨੂੰ ਚਾਹੀਦਾ ਸੀ fire brigade ਪਹਿਲੇ ਦਿਨ ਹੀ ਬੁਲਾਉਂਦੇ ਮਤਲਬ ਜੀ, ਜਿੱਦਾਂ ਦਾ ਕੰਮ ਸੀਗਾ ਜੀ।
ਹਾਂ ਹਾਂ, ਤੇ ਅੱਜ ਕਦੋਂ ਪਤਾ ਲੱਗਾ ਵੀ ਜਦੋਂ?
ਅੱਜ ਸਾਨੂੰ ਤਾਂ ਸਵੇਰੇ, ਮੈਂ ਤਾਂ ਰਾਤੀ 1:30 ਵਜੇ ਗਿਆ ਜੀ ਇੱਥੋਂ ਮਤਲਬ।
ਜੀ ਜੀ, ਤੁਹਾਡਾ ਬਿਲਕੁਲ ਨਾਲ ਦਾ ਕਿਹੜਾ ਵਾ ਤੁਹਾਡਾ?
ਹਾਂ, ਨਾਲ ਹੈ ਜੀ ਸਾਡਾ ਧਵਨ ਟੂਲ ਹੈ ਵਾਲੀ ਜੀ ਬਿਲਡਿੰਗ ਹੈਗੀ ਹੈ ਜੀ ਨਾਲ।
ਹਾਂਜੀ, ਤੁਹਾਡਾ ਵੀ ਨੁਕਸਾਨ ਹੋਇਆ ਸਰ?
ਬਿਲਕੁਲ ਹੋਇਆ ਜੀ, ਉੱਪਰ ਚੱਲ ਕੇ ਦੇਖੋ ਤੁਸੀਂ, 2 ਫਲੋਰ ਸਾਰੀਆਂ ਹੀ ਸੜ ਗਈਆਂ ਜੀ ਮਤਲਬ।
ਹਾਂ, ਤੁਹਾਡੇ ਨਾਲ ਹੋਰ ਵੀ ਕਿਸੇ ਦਾ ਹੋਇਆ ਨੁਕਸਾਨ?
ਤੁਸੀਂ ਜਾ ਕੇ ਦੇਖੋ। ਨਹੀਂ, ਅਸੀਂ ਗੁਆਂਢੀ ਹੈ ਜੀ, ਮੇਨ ਤਾਂ ਸਾਡਾ ਹੀ ਹੋਇਆ ਜੀ ਸਾਰਾ।
ਅੱਛਾ,
ਇਹਨਾਂ ਦਾ ਤਾਂ ਕੁਝ ਨੁਕਸਾਨ ਨਹੀਂ ਹੈ, ਤੇ ਕਬਾੜ ਹੈਗਾ ਜੀ, ਮੈਂ ਉੱਦਾਂ ਦਾ ਉੱਦਾਂ ਹੀ ਪਿਆ ਕਬਾੜ ਮਤਲਬ ਇਹਨਾਂ ਦਾ ਤਾਂ।
ਕਿੰਨਾ ਨੁਕਸਾਨ ਹੋਇਆ ਤੁਹਾਡਾ?
ਸਰ ਮੇਰਾ ਤੇ ਦੇਖੋ ਮਤਲਬ ਕਾਫੀ ਮਤਲਬ 1-1.5 ਕਰੋੜ ਰੁਪਏ ਦਾ ਸਮਾਨ ਪਿਆ ਜੀ ਉੱਪਰ, ਜਿਹੜੀ ਫਲੋਰ ਤੇ ਨੁਕਸਾਨ ਹੋਇਆ ਮਤਲਬ।
ਹਾਂ ਹਾਂ, ਮਤਲਬ ਸਾਰਾ ਕੁਝ ਜਲ ਗਿਆ ਜਾਂ ਕੁਝ ਬਚਿਆ ਵੀ ਤੁਹਾਡਾ?
ਨਹੀਂ ਜੀ, ਉੱਪਰ ਦੀ ਫਲੋਰ ਤਾਂ ਖਤਮ ਹੋ ਗਈ ਹੈ ਜੀ।
ਅੱਛਾ, ਤੇ ਗੱਲਬਾਤ ਕਰਦੇ ਹਾਂ ਜੀ, ਕਿਹਦੀ ਹੈ ਜਿਹੜੀ ਆ ਕਿ ਤੁਸੀਂ ਕਹਿ ਰਹੇ ਹੋ ਕਬਾੜ ਦਾ ਕੰਮ ਕਿਹਦਾ ਵਾ ਇਹ?
ਇਹ ਸਰਦਾਰ ਸਾਹਿਬ ਖੜੇ ਨੇ।
ਤੇ ਗੱਲਬਾਤ ਕਰਦੇ ਹਾਂ ਕਿ ਆਖਰ ਕਿਵੇਂ ਲੱਗੀ ਆ, ਤੇ ਨਾਲ ਦੇ ਜਿਹੜੇ ਗਵਾਂਢੀ ਨੇ ਉਹ ਆਰੋਪ ਲਗਾ ਰਹੇ ਨੇ ਕਿ ਵੀ ਇਹਨਾਂ ਨੇ ਜਿਹੜੀ ਅੱਗ ਹੈ ਉਹ ਆਪ ਲਗਾਈ ਹੈ, ਪਰ ਵੱਡਾ ਜਿਹੜਾ ਹਾਦਸਾ ਹੋਣ ਤੋਂ ਬਚਿਆ ਹੈਗਾ। ਫਿਲਹਾਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋਵੋਗੇ। ਸਰ, ਕਿਵੇਂ ਲੱਗਦੀ ਅੱਗ, ਕੁਝ ਪਤਾ?
ਕੁਛ ਨਹੀਂ ਪਤਾ ਜੀ, ਗਡਾਊਨ ਸੀਗਾ ਜੀ।
ਤੁਹਾਡਾ ਹੈ ਜੀ?
ਹਾਂਜੀ,
ਕਿਵੇਂ ਅੱਗ ਲੱਗੀ ਸਰ?
ਕੁਛ ਨਹੀਂ ਪਤਾ ਜੀ, ਅੰਦਰ ਗਡਾਊਨ ਸੀਗਾ ਜੀ, ਵੇਸਟ ਪਈ ਸੀਗੀ, ਨੀਚੋਂ ਤੁਰ ਗਈ ਹੈ ਜਾਂ ਕੀ ਹੈ, ਕਨੈਕਸ਼ਨ ਤਾਂ ਹੈ ਨਹੀਂ ਸੀ ਇੱਥੇ, ਕੰਮ ਤਾਂ ਚੱਲ ਨਹੀਂ ਸੀ ਰਿਹਾ, ਪਤਾ ਨਹੀਂ।
ਹੂੰ ਹਾਂ ਹਾਂ, ਪਰ ਤੁਹਾਡੇ ਨਾਲ ਦੇ ਕਹਿ ਰਹੇ ਨੇ ਵੀ 3-4 ਦਿਨ ਤੋਂ ਜਿਹੜੀ ਅੱਗ ਹੈ ਉਹ ਲੱਗ ਰਹੀ ਸੀ, ਤੁਸੀਂ ਬੁਝਾ ਰਹੇ ਸੀ ਵੀ।
ਅਰੇ ਪਲਾਸਟਿਕ ਦੇ ਨੂੰ ਅੱਗ ਲੱਗੀ ਹੋਵੇ ਤਾਂ ਰੁਕਦੀ ਹੈ ਜੀ 4 ਦਿਨ?
ਹਾਂ
ਆਪਾਂ ਖੁਦ ਸਮਝਦਾਰ ਹਾਂ,
ਹਾਂ ਹਾਂ
ਆਪਾਂ ਖੁਦ ਸਮਝਦਾਰ ਹਾਂ, ਪੈਟਰੋਲੀਅਮ ਪ੍ਰੋਡਕਟ ਨੂੰ ਇੱਕ ਵਾਰੀ ਅੱਗ ਲੱਗ ਜਾਏ ਤਾਂ ਰੁਕਦੀ ਹੈ ਜੀ?
ਹੂੰ
ਆਪਾਂ 4 ਦਿਨ ਜਾਂ ਜੋ ਮਰਜ਼ੀ ਕਹੀ ਜਾਈਏ ਜੀ, ਦੇਖੋ ਕਿਸੇ ਦੇ ਬੋਲਦੇ ਦਾ ਮੂੰਹ ਤਾਂ ਫੜਿਆ ਨਹੀਂ ਜਾਂਦਾ ਜੀ।
ਹੂੰ ਹੂੰ
ਬਾਕੀ ਜਿਹਨੂੰ ਪ੍ਰੋਬਲਮ ਹੈ ਜੀ ਉਹ ਤਾਂ ਬੋਲੇਗਾ ਹੀ ਬੋਲੇਗਾ, ਜੋ ਮਰਜ਼ੀ ਬੋਲੀ ਜਾਈਏ, ਅਸੀਂ ਕੁਝ ਕਹਿ ਨਹੀਂ ਸਕਦੇ ਉਹਦੇ ਬਾਰੇ।
ਤੇ ਸਰ, ਕੀ ਕੀ ਸਮਾਨ ਸੀਗਾ ਅੰਦਰ ਜਿਹੜਾ ਤੁਹਾਡਾ ਨੁਕਸਾਨ ਹੋਇਆ?
ਪਲਾਸਟਿਕ ਵੇਸਟ ਸੀ ਜੀ, ਪਲਾਸਟਿਕ ਦਾਣਾ ਪਿਆ ਸੀ ਜੀ ਅੰਦਰ, ਗਡਾਊਨ ਸੀਗਾ ਜੀ, ਟ੍ਰੇਡਿੰਗ ਦਾ ਕੰਮ ਹੈ ਸਾਡਾ।
ਹੂੰ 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 ਅੱਗ ਕਦੋਂ ਲੱਗੀ ਸੀ?
ਅੱਜ ਸਵੇਰੇ 6:30, 6:45 ਵਜੇ ਜੀ।
ਪਤਾ ਕਿਵੇਂ ਲੱਗਦਾ ਕਿ ਤੁਹਾਨੂੰ ਵੀ ਇਹ ਸਾਡੀ factory ਦੇ ਵਿੱਚ ਇਸ ਤਰ੍ਹਾਂ ਅੱਗ ਲੱਗੀ?
ਗੁਆਂਢੀਆਂ ਕੋਲੋਂ ਪਤਾ ਲੱਗਿਆ ਜੀ। ਹਾਂਜੀ।
ਸਰ, ਤੁਹਾਨੂੰ ਕਦੋਂ ਲੱਗੀ?
ਗੁਆਂਢੀਆਂ ਤੋਂ ਸਾਨੂੰ ਫੋਨ ਆਇਆ ਨਾ ਜੀ ਸਵੇਰੇ।
ਪਰ ਜੋ ਆਰੋਪ ਲਗਾ ਰਹੇ ਨੇ ਵੀ ਇਹਨਾਂ ਨੇ ਅੱਗ ਆਪ ਲਾਈ ਹੈ, ਉਸ ਤੇ ਕੀ ਕਹੋਗੇ?
ਦੇਖੋ ਜੀ, ਮੈਨੂੰ 6:56 ਤੇ ਫੋਨ ਆਇਆ ਤੇ 6:57 ਤੇ ਫੋਨ ਕਰਦਾ fire brigade ਨੂੰ।
ਹੂੰ
ਤੇ ਅਸੀਂ ਆਪ ਲਾਵਾਂਗੇ, ਅਸੀਂ ਜਲਦੀ ਕਿਉਂ ਬੁਲਾਈਏ?
ਹੂੰ ਹੂੰ ਹੂੰ
ਫਿਰ ਤਾਂ ਲੱਗਣ ਦੀ ਆਰਾਮ ਨਾਲ, ਕੋਈ ਗੱਲ ਨਹੀਂ। ਠੀਕ ਹੈ ਨਾ ਜੀ? ਨਾਲ ਦੀ ਨਾਲ 10 5-7 ਮਿੰਟ fire brigade ਆ ਗਈ, ਉਸ ਤੋਂ ਬਾਅਦ ਲੱਗੇ ਹੋਏ ਇਹਨਾਂ ਨੂੰ ਕੰਟਰੋਲ ਕਰਨ ਉਹ।
ਕੋਈ ਅੰਦਰ ਬੰਦਾ ਤਾਂ ਨਹੀਂ ਸੀਗਾ ਤੁਹਾਡਾ, ਕੋਈ ਜਾਨੀ ਮਾਲੀ ਨੁਕਸਾਨ ਹੋਇਆ ਹੋਵੇ?
ਨਹੀਂ ਨਹੀਂ,
ਨਹੀਂ ਜੀ, ਨਹੀਂ,
ਸਾਰੇ ਬਾਹਰ ਸੀਗੇ?
ਸਭ ਬਾਹਰ ਸੀ, ਗਰਾਊਂਡ ਸੀ ਜੀ ਅੰਦਰ।
ਸਾਰੇ ਬਾਹਰ ਗਡਾਊਨ ਸੀ ਨਾ ਭਾਜੀ, ਕੋਈ ਅੰਦਰ ਸਵੇਰੇ 8-9 ਵਜੇ ਖੁੱਲ੍ਹਦਾ ਗਡਾਊਨ, ਸ਼ਾਮੀ 6:30 ਵਜੇ ਬੰਦ ਹੋ ਜਾਂਦਾ।
ਤਾਂ ਤੁਹਾਡੇ ਨਾਲ ਕਿੰਨਾ ਕਿੰਨਾ ਦਾ ਨੁਕਸਾਨ ਹੋਇਆ ਹੋਵੇ?
ਸਾਡੇ ਨਾਲ ਸਾਡੇ ਗੁਆਂਢੀ ਨੁਕਸਾਨ ਹੋਇਆ ਜੀ।
ਅੱਛਾ, ਕੀ ਲੱਗਦਾ ਕਿੰਨਾ ਕੁ ਹੋਇਆ ਹੋਊਗਾ?
ਦੇਖੋ, ਸਾਨੂੰ ਉਹ ਨਹੀਂ ਪਤਾ ਉਹਨਾਂ ਬਾਰੇ, ਉਹਨਾਂ ਮਟੀਰੀਅਲ ਕੀ ਹੈ ਕੀ ਨਹੀਂ ਹੈਗਾ।
ਹੂੰ
ਉਹਨਾਂ ਦਾ ਆਪਣੀ
ਉਹਨਾਂ ਦੇ ਸਰ ਉੱਪਰ ਵਾਲੇ ਪੋਰਸ਼ਨ 'ਚ ਅੱਗ ਲੱਗੀ ਹੈ ਜੀ, ਉੱਪਰ ਵਾਲੇ
ਹੂੰ
ਉਹ ਵੀ ਉੱਤੋਂ ਦੀ ਸ਼ੈੱਡ ਜਾ ਕੇ ਬੜੀ ਬਸ।
ਪੋਰਸ਼ਨ 'ਚ। ਉਹ ਵੀ ਉਹਨਾਂ ਨੇ ਕਾਫੀ ਸਾਰਾ ਉਹ 'ਚ ਉਹ ਕਬਾੜ ਰੱਖਿਆ ਹੋਇਆ ਜੀ, ਗੱਤਾ ਗੁੱਤਾ ਜੋ ਵੀ ਹੈ।
ਹੂੰ
ਉੱਪਰੋਂ ਅੱਗ ਨੀਚੇ ਆਈ ਹੈ ਜੀ। ਉੱਪਰੋਂ ਬੁਝਾਉਣ ਦਾ ਵੀ ਕੋਈ ਹੈ ਨਹੀਂ ਸੀਗਾ ਸਿਸਟਮ, ਅਗਰ ਹੁੰਦਾ ਤੇ ਸ਼ਾਇਦ ਇੰਨਾ ਨੁਕਸਾਨ ਨਹੀਂ ਹੁੰਦਾ।
ਹੂੰ
ਉੱਪਰ ਜਾਣ ਦਾ ਰਸਤਾ ਨਹੀਂ ਸੀ।
ਅੱਛਾ ਸਰ, ਇਸ ਤਰ੍ਹਾਂ ਦੀਆਂ ਫੈਕਟਰੀਆਂ ਦੇ ਵਿੱਚ ਜਿਹੜਾ ਸੇਫਟੀ ਦਾ ਵੀ ਖਾਸ ਪ੍ਰਬੰਧ ਰੱਖਿਆ ਜਾਂਦਾ ਹੈ ਮਾਲਕਾਂ ਵੱਲੋਂ, ਉਹ ਸਾਰਾ ਕੁਝ ਸੀਗਾ ਤੇ?
ਸਭ ਕੁਝ ਸੀਗਾ ਜੀ, ਸਭ ਕੁਝ ਸੀਗਾ ਜੀ।
ਹੂੰ ਹੂੰ
ਉਹ ਗਡਾਊਨ ਸੀਗਾ ਜੀ। ਉਹ ਅਸੀਂ ਤਾਂ ਸਵੇਰੇ 10 ਵਜੇ ਆਉਂਦੇ ਹਾਂ ਜੀ।
ਹੂੰ
ਲੇਬਰ ਹੁੰਦੀ ਹੈ ਇੱਥੇ, ਪਰ ਉਹ 8-9 ਵਜੇ ਖੋਲ੍ਹਦੇ ਆ ਜੀ ਗਡਾਊਨ। ਹੁਣ ਇੱਕਦਮ ਹੋ ਗਿਆ ਤੇ ਕੁਝ ਨਹੀਂ ਕਹਿ ਸਕਦੇ ਜੀ।
ਸੋ ਗੱਲਬਾਤ ਕੀਤੀ ਮਾਲਕ ਨੇ factory ਦੇ, ਜਿਨ੍ਹਾਂ ਦੇ factory ਦੇ ਵਿੱਚ ਅੱਗ ਲੱਗੀ ਹੈਗੀ ਹੈ। ਫਿਲਹਾਲ ਕਬਾੜ ਦਾ ਜਿਹੜਾ ਇਹਨਾਂ ਦਾ ਕੰਮ ਸੀਗਾ ਤੇ ਪੂਰਾ ਕਬਾੜ ਜਿਹੜਾ ਤੁਸੀਂ ਦੇਖ ਸਕਦੇ ਹੋ ਸਾਰਾ ਕੱਢ ਕੇ ਫਿਲਹਾਲ ਬਾਹਰ ਰੱਖ ਦਿੱਤਾ ਗਿਆ ਤੇ ਸ਼ੈੱਡ ਸੀਗਾ ਉੱਪਰੋਂ, ਸ਼ੈੱਡ ਵੀ ਸਾਰਾ ਥੱਲੇ ਡਿੱਗ ਚੁੱਕਾ ਵਾ ਤੇ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ, ਪਰ ਫਿਲਹਾਲ ਗੱਲਬਾਤ ਕਰਨ ਦੌਰਾਨ ਇਹੀ ਪਤਾ ਲੱਗ ਸਕਿਆ ਕਿ ਇੱਕ ਨਾਲ ਦੇ ਗਵਾਂਢੀ ਜਿਹੜੇ ਸੀ ਉਹਨਾਂ ਦੇ factory ਦੇ ਵਿੱਚ ਅੱਗ ਲੱਗੀ ਤੇ ਉੱਪਰ ਦਾ ਜਿਹੜਾ ਪੋਰਸ਼ਨ ਹੈ ਉਹ ਉਹਨਾਂ ਦਾ ਜਿਹੜਾ ਵਾ ਉਹਦਾ ਨੁਕਸਾਨ ਹੋਇਆ। ਤੇ ਇੱਧਰ ਪਾਸੇ ਗੱਲ ਕਰੀਏ ਤਾਂ ਇਹ ਕਬਾੜ ਦਾ ਜਿਹੜਾ ਗੋਡਾਊਨ ਸੀਗਾ, ਇਹ ਗੋਡਾਊਨ ਦੇ ਵਿੱਚ ਸਵੇਰੇ ਪਤਾ ਲੱਗਦਾ ਹੈਗਾ ਕਿ 7 ਵਜੇ ਜਦੋਂ ਇਹਨਾਂ ਨੂੰ ਪਤਾ ਲੱਗਦਾ ਵੀ ਅੱਗ ਲੱਗ ਜਾਂਦੀ, ਤਾਂ ਉਸ ਤੋਂ ਬਾਅਦ ਮੌਕੇ ਤੇ ਪਹੁੰਚਦੇ ਨੇ, ਤਾਂ ਉਸ ਤੋਂ ਬਾਅਦ fire brigade ਦੀਆਂ ਗੱਡੀਆਂ ਜਿਹੜੀਆਂ ਨੇ ਉਹ ਮੌਕੇ ਤੇ ਪਹੁੰਚ ਕੇ ਅੱਗ ਤੇ ਜਿਹੜਾ ਕਾਬੂ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਫਿਲਹਾਲ ਘੰਟਿਆਂ ਤੋਂ ਉੱਪਰ ਹੋ ਚੁੱਕਾ ਹੈ, 2-3 ਘੰਟਿਆਂ ਤੋਂ, ਤੇ ਅੱਗ ਤੇ ਹਾਲੇ ਫਿਲਹਾਲ ਮੁਕੰਮਲ ਤਰੀਕੇ ਨਾਲ ਅੱਗ ਤੇ ਕਾਬੂ ਜਿਹੜਾ ਵਾ ਉਹ ਨਹੀਂ ਪਾ ਸਕੇ ਨੇ।
4 ਦਿਨ ਦੀ ਇਹ ਸਮੈਲ ਆ ਰਹੀ ਹੈ, 4 ਦਿਨ ਦੀ ਅੱਗ ਲੱਗੀ ਹੋਈ ਆ। ਇਹ ਪਾਈਪ ਨਾਲ, ਛੋਟੀ ਪਾਈਪ ਨਾਲ ਲੈ ਕੇ ਬੁਝਾ ਰਹੇ ਆ, ਕਰ ਰਹੇ ਆ। ਉਹ ਕੰਟਰੋਲ ਨਹੀਂ ਹੋ ਰਹੀ ਸੀ ਵੀ ਕੰਟਰੋਲ ਹੋ ਰਹੀ। ਉਹਦਾ ਨੁਕਸਾਨ ਇਹ ਹੋਇਆ ਵੀ ਅੱਜ ਸਾਡਾ ਸਾਰੀ ਦੁਕਾਨ ਦਾ ਮਾਰਾ ਨੁਕਸਾਨ ਹੋ ਗਿਆ। ਉਹਦਾ ਜ਼ਿੰਮੇਦਾਰ ਕੌਣ? ਉਹਦਾ ਜ਼ਿੰਮੇਦਾਰ ਕੌਣ ਹੈ?
ਨਹੀਂ ਸਰ, ਤੁਹਾਨੂੰ ਪਤਾ ਨਹੀਂ ਲੱਗਿਆ ਸੀ ਵੀ ਇਦਾਂ ਦੇ ਪਹਿਲਾਂ ਵੀ ਅੱਗ ਲੱਗੀ ਵੀ ਅਸੀਂ ਆਪ ਕੰਪਲੇਂਟ ਕਰਦੀ, ਇਦਾਂ ਦਾ ਕੁਝ?
ਇਹ ਗੱਲ ਧੂੰਆਂ, ਅੱਗ ਸਮੈਲ ਆ ਰਹੀ ਸੀਗੀ, ਇਹ ਪਾਈਪ ਨਾਲ ਉੱਥੋਂ ਬੁਝਾ ਰਹੇ ਸੀਗੇ। ਸਾਨੂੰ ਇਹ ਹੋ ਰਿਹਾ ਸੀ ਵੀ ਕੋਈ ਤਾਰ ਸ਼ੋਰਟ ਕਰ ਰਹੀ ਹੈ, ਤਾਰ ਸ਼ੋਰਟ ਨਹੀਂ ਕਰ ਰਹੀ ਹੈਗੀ। ਜੇ ਸਾਨੂੰ ਇੰਨਾ ਪਤਾ ਹੁੰਦਾ ਤਾਂ ਅਸੀਂ ਤਾਂ ਆਪ fire brigade ਬੁਲਾ ਲੈਂਦੇ ਮਹਾਰਾਜ, ਆਪ ਨਹੀਂ fire brigade ਬੁਲਾ ਲੈਂਦੇ।
ਤੁਸੀਂ ਇਦਾਂ ਕਿਉਂ ਕਹਿ ਰਹੇ ਹੋ ਵੀ ਇਹਨਾਂ ਨੇ ਆਪ ਲਾਈ ਹੈ?
ਆਪ ਲਾਈ ਦਾ ਮਤਲਬ ਨਹੀਂ, ਮਤਲਬ ਇਹਨਾਂ ਨੂੰ ਪਤਾ ਹੀ ਹੈ, ਪ੍ਰੀਕਾਸ਼ਨ ਇਹਨਾਂ ਦੇ ਸਾਹਮਣੇ ਸੀਗਾ ਮਹਾਰਾਜ, ਆਪ ਲਗਾਈ ਵਾਲੀ ਗੱਲ ਨਹੀਂ ਹੈ। ਇਹਨਾਂ ਨੂੰ ਪਤਾ ਹੀ ਹੈ, ਜੇ ਬੰਦਾ ਕੋਈ ਚੀਜ਼ ਆਪਣੇ ਸਾਹਮਣੇ ਹੈ, ਆਪਾਂ ਬੁਝਾ ਰਹੇ ਹਾਂ, ਕਰ ਰਹੇ, ਤਾਂ ਸਾਨੂੰ ਪਤਾ ਹੀ ਹੈ ਵੀ ਲੱਗੀ ਹੋਈ ਅੱਗ ਮਹਾਰਾਜ, ਨਹੀਂ ਲੱਗੀ ਹੋਈ। ਉਹਦੇ ਬਾਵਜੂਦ ਵੀ ਇਹਨਾਂ ਨੇ ਪ੍ਰੀਕਾਸ਼ਨ ਨਹੀਂ ਲਿਆ। ਨੁਕਸਾਨ ਸਾਡਾ ਹੋ ਗਿਆ ਮਹਾਰਾਜ, ਕਿਸੇ ਦਾ ਕੀ ਗਿਆ?
ਤੁਹਾਡਾ ਕਿੰਨਾ ਨੁਕਸਾਨ?
ਆ ਸਾਰਾ ਦੁਕਾਨ ਆਪਣੀ ਹੋਈ ਸਾਰੀ ਮਹਾਰਾਜ ਦਾ ਨੁਕਸਾਨ ਹੀ ਨੁਕਸਾਨ ਆ। ਆ ਕਰੋੜਾਂ ਰੁਪਏ ਦਾ ਮਾਲ ਭੈਣ ਬਾਹਰ ਪਿਆ ਵਾ ਮਹਾਰਾਜ, ਪਾਣੀ ਪੈ ਗਿਆ, ਕੌਣ ਜ਼ਿੰਮੇਦਾਰ ਆ ਉਹਦਾ? ਕੌਣ ਜ਼ਿੰਮੇਦਾਰ ਨਹੀਂ ਹੈਗਾ।
ਕੀ ਕੀ ਸਮਾਨ ਪਏ ਸੀ ਸਰ?
ਬਹੁਤ ਸਮਾਨ ਆ ਮਹਾਰਾਜ, ਚੜ੍ਹ ਕੇ ਤੁਸੀਂ ਇੱਕ ਵਾਰ ਦੇਖੋ, ਤੁਹਾਨੂੰ ਆਪਣਾ ਪਤਾ ਲੱਗ ਜਾਏਗਾ ਵੀ ਆ ਵੀ 1000 ਰੁਪਏ ਦੀ ਇੱਕ ਇੱਕ ਆਈਟਮ ਆ ਮਹਾਰਾਜ ਪਈ ਹੋਈ। ਉਹਨਾਂ ਦਾ ਤਾਂ 10 ਰੁਪਏ ਕਿਲੋ ਦਾ ਮਾਲ ਹੈ ਤੇ ਕਰੋੜਾਂ ਰੁਪਏ ਦਾ ਮਾਲ ਆ ਮਹਾਰਾਜ।
ਇਹ ਸਰ ਸੈਂਟਰ ਮਾਰਕੀਟ ਪੈਂਦੀ ਹੈ ਜੀ।
ਹੋਇਆ ਜੀ ਇੱਥੇ?
ਇਹ ਦੱਸਦੇ ਨੇ ਵੀ ਰਾਤ ਮਾੜੀ ਮੋਟੀ ਥੋੜ੍ਹੀ ਜਿਹੀ ਅੱਗ ਦੱਸਿਆ ਰਾਤ, ਹੁਣ ਅਸੀਂ ਜਦ ਦੇਖੀ ਅੱਗ, ਨਾਲੇ fire brigade ਬੁਲਾ ਕੇ ਜੀ ਅੱਗ ਬੁਝਾ ਰਹੇ ਹਾਂ ਜੀ।
ਤੇ ਕਿੰਨੀ ਕੁ ਅੱਗ ਲੱਗੀ ਆ ਜੀ?
ਅੱਗ ਹੈਗੀ ਤੁਹਾਡੇ ਸਾਹਮਣੇ ਦੇਖ ਲਓ ਸਰ, ਤੀਜੇ ਘਰ ਇੱਧਰ ਨਾਲ ਲੱਗ ਗਈ factory ਨੂੰ ਜੀ, ਨਾਲ ਵੀ ਲੱਗ ਗਈ।
ਤੇ ਤੁਹਾਨੂੰ ਮਤਲਬ ਇਤਲਾਹ ਕਿੱਦਾਂ ਹੋਈ ਜਿਹੜੀ?
ਸਰ ਸਾਨੂੰ ਨਾ ਇੱਥੇ 112 ਫੋਨ ਕਰਿਆ ਵਾ, ਅਸੀਂ 1 ਮਿੰਟ ਤੋਂ ਪਹਿਲਾਂ ਪਹੁੰਚ ਗਏ ਜੀ ਇੱਥੇ। ਨਾਲੇ ਨੂੰ ਕਿਹਾ ਸਰ ਕਿੱਥੇ, ਕਹਿੰਦਾ ਇੱਥੇ ਪਹੁੰਚੋ, ਪਹੁੰਚ ਗਈ। ਨਾਲੇ fire brigade ਨੂੰ ਫੋਨ ਕਰਕੇ ਬੁਲਾਇਆ ਜੀ, ਆ fire brigade ਆ ਗਈਆਂ ਗੱਡੀਆਂ ਜੀ।
ਇਹ ਕਾਹਦਾ ਗੋਦਾਮ ਕਾਹਦਾ?
ਇਹ ਸਰ ਆਹ ਲਿਫਾਫੇ ਲਫੂਫੇ ਦਾ ਆਹ ਜੀ ਲਿਫਾਫੇ ਦੱਸਦੇ ਨੇ ਵਿੱਚੋਂ ਜੀ, ਬਾਕੀ ਦੇ ਮਾਲਕ ਆਏ ਨਹੀਂ, ਪਤਾ ਕਰਦੇ ਕੀ ਕਹਿੰਦਾ ਜੀ।
ਤੇ ਹੋਰ ਵੀ ਅੱਗ ਫੈਲ ਰਹੀ ਅੱਗੇ?
ਜੀ ਸਰ, ਅੱਗੇ ਫੈਲ ਰਹੀ ਹੈ ਦੇਖੋ।